ਮੈਂ ਤੁਹਾਡਾ ਪਿਆਰਾ ਰਿਪੋਰਟਰ news 91 Punjab ਤੋਂ ਯਸ਼ਪਾਲ। ਅੱਜ ਹਲਕਾ ਸਾਨੇਵਾਲ ਵਿੱਚ ਮੁਫਤ ਅੱਖਾਂ ਦੇ ਚਿੱਟੇ ਮੋਤੀਏ ਦਾ ਆਪਰੇਸ਼ਨ ਕੈਂਪ ਲਗਾਇਆ ਗਿਆ। ਇਹ ਕੈਂਪ ਸਰਦਾਰ ਰਜਿੰਦਰ ਸਿੰਘ ਦੀ ਯਾਦ ਵਿੱਚ ਲਗਾਇਆ ਗਿਆ। ਪ੍ਰਧਾਨ ਮਨਿੰਦਰ ਸਿੰਘ ਮਾਗਟ ਭੋਲਾ ਜੀ, ਸਰਦਾਰ ਰਜਿੰਦਰ ਸਿੰਘ ਜੀ, ਸਰਦਾਰ ਲਾਭ ਕੈੜੇ ਤੇ ਯੂਥ ਕਲੱਬ ਸਾਨੇਵਾਲ ਅਤੇ ਬਾਬਾ ਮੇਜਰ ਸਿੰਘ ਕਾਰ ਸੇਵਾ ਸ੍ਰੀ ਹਜੂਰ ਸਾਹਿਬ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਕੈਂਪ ਵਿੱਚ ਵਿਸ਼ੇਸ਼ ਸਹਿਯੋਗ ਸਿਹਤ ਵਿਭਾਗ ਪੰਜਾਬ ਅਤੇ ਸ਼ੰਕਰਾ ਆਈ ਹਸਪਤਾਲ ਲੁਧਿਆਣਾ ਵੱਲੋਂ ਹੈ। ਇਸ ਕੈਂਪ ਵਿੱਚ ਲਗਭਗ 250 ਮਰੀਜ਼ ਦੀ ਜਾਂਚ ਹੋਈ, ਜਿਸ ਵਿੱਚ 40 ਮਰੀਜ਼ ਜਿਨ੍ਹਾਂ ਨੂੰ ਚਿੱਟਾ ਮੋਤੀਆ ਦੱਸਿਆ ਗਿਆ, ਜਿਨ੍ਹਾਂ ਮਰੀਜ਼ ਦੇ ਆਪਰੇਸ਼ਨ ਕਰਾਏ ਜਾਣਗੇ ਤੇ ਦਵਾਈ ਵੀ ਮੁਫਤ ਦਿੱਤੀਆਂ ਜਾਣਗੀਆਂ।
ਸਰ, ਅੱਜ ਦਾ ਜਿਹੜਾ ਯੂਥ ਵੱਲੋਂ ਜਿਹੜਾ ਕੈਂਪ ਲਾਇਆ ਗਿਆ ਜੀ, ਕਿੰਨੇ ਕੁ ਬੈਨੀਫੀਸ਼ਰੀ ਆਏ ਤੇ ਕਿੰਨੇ ਜਿਹੜੇ ਆਪਰੇਸ਼ਨ ਦੇ ਲਈ ਪੇਸ਼ੈਂਟ?
ਅੱਜ ਸਾਡੇ ਕੋਲ ਇੱਥੇ ਗੁਰਦੁਆਰਾ ਸਾਹਿਬ ਵਿਖੇ ਲਗਭਗ 225 ਮਰੀਜ਼ ਆਏ ਸੀ ਓਪੀਡੀ ਦੇ ਵਿੱਚ, ਜਿਹਦੇ ਵਿੱਚੋਂ ਲਗਭਗ 40 ਮਰੀਜ਼ਾਂ ਨੂੰ ਸਕਰੀਨ ਕਰ ਦਿੱਤਾ ਚਿੱਟੇ ਮੋਤੀਏ ਲਈ। ਉਹ ਸਿਲੈਕਟ ਹੋ ਗਏ ਨੇ, ਫਿਟਨੈਸ ਹੋ ਗਈ ਸੀ ਉਹਨਾਂ ਦੀ। ਅੱਜ ਉਹਨਾਂ ਸਾਰੇ ਮਰੀਜ਼ਾਂ ਨੂੰ ਹਸਪੀਟਲ, ਸ਼ੰਕਰਾ ਆਈ ਹਸਪੀਟਲ ਵਿਖੇ ਲਿਜਾਇਆ ਜਾਏਗਾ ਤੇ ਕੱਲ ਉਹਨਾਂ ਨੂੰ ਸਵੇਰੇ ਆਪਰੇਟ ਕਰਕੇ ਪਰਸੋਂ ਸਾਰੇ ਮੈਡੀਸਿਨਸ ਦੇ ਕੇ ਉਹਨਾਂ ਨੂੰ ਵਾਪਸ ਇੱਥੇ ਹੀ ਭੇਜ ਦਿੱਤਾ ਜਾਏਗਾ।
ਤੇ ਕਿਹੜੀਆਂ ਕਿਹੜੀਆਂ ਜਿਹੜੀਆਂ ਦਵਾਈਆਂ ਜਿਹੜੀਆਂ ਦਿੱਤੀਆਂ ਗਈਆਂ ਮਰੀਜ਼ਾਂ ਨੂੰ, ਕਿਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਹੈ, ਕੀ ਕੀ ਸਮੱਸਿਆ ਸੀ?
ਲਗਭਗ ਇੱਥੇ ਸਾਡਾ ਜਿਹੜਾ ਕੈਂਪ ਲਗਾਉਣ ਦਾ ਮੇਨ ਹੁੰਦਾ ਕਿ ਜਿਹੜਾ ਪ੍ਰੀਵੈਂਟੇਬਲ ਕਾਜ਼ ਆਫ ਬਲਾਈਂਡਨੈਸ, ਜਿਹੜਾ ਕਿ ਚਿੱਟਾ ਮੋਤੀਆ ਹੈ, ਉਹਦੀ ਸਕਰੀਨਿੰਗ ਕਰਕੇ ਪੇਸ਼ੈਂਟਸ ਨੂੰ ਮੁਫਤ ਇਲਾਜ ਮੁਹੱਈਆ ਕਰਾਇਆ ਜਾਵੇ, ਜਿਹਦੇ 'ਚ ਕਿ ਲੈਂਸ ਪਾਏ ਜਾਂਦੇ ਹਨ। ਦੂਜੀ ਚੀਜ਼ ਆਪਾਂ ਇਹ ਵੀ ਆਗਾਹ ਕਰਦੇ ਆ ਕਿ ਜਿਹੜੇ ਪ੍ਰੈਸ਼ਰ ਵਧਣ ਕਰਕੇ 40 ਸਾਲ ਤੋਂ ਬਾਅਦ ਕਾਲੇ ਮੋਤੀਏ 'ਚ ਤਬਦੀਲ ਹੁੰਦੇ ਮਰੀਜ਼ ਨੇ, ਉਹਨਾਂ ਨੂੰ ਵੀ ਭਲੀ ਭਾਂਤੀ ਸਹੀ ਟਾਈਮ ਤੇ ਉਹਨਾਂ ਨੂੰ ਟ੍ਰੀਟਮੈਂਟ ਮਿਲੇ। ਤੇ ਤੀਜੀ ਚੀਜ਼ ਜਿਹੜੀ ਆਪਾਂ ਇਸ ਕੈਂਪ ਰਾਹੀਂ ਹੋਰ ਦੱਸਦੇ ਆ, ਜਿਹੜੀ ਕਿ ਪੁਤਲੀ ਰੋਗ ਹੈਗੇ ਨੇ, ਜਿਨ੍ਹਾਂ ਨਾਲ ਪੁਤਲੀ ਟ੍ਰਾਂਸਪਲਾਂਟ ਦੀ ਲੋੜ ਪੈਂਦੀ ਹੈ, ਉਹਨਾਂ ਨੂੰ ਵੀ ਉਹ 'ਚੋਂ ਦੋ ਮਰੀਜ਼ ਅੱਜ ਆਪਣੇ ਸਿਲੈਕਟ ਹੋਏ ਨੇ ਜਿਨ੍ਹਾਂ ਨੂੰ ਪੁਤਲੀ ਟ੍ਰਾਂਸਪਲਾਂਟ ਦੀ ਲੋੜ ਹੈ, ਉਹਨਾਂ ਨੂੰ ਵੀ ਉੱਥੇ ਮੁਫਤ ਇਲਾਜ ਦਿੱਤਾ ਜਾਏਗਾ।
ਅੱਜ ਕੱਲ੍ਹ ਮਾਰਕੀਟ 'ਚ ਦੇਖਿਆ ਕਈ ਜਿਹੜੇ ਆਯੁਰਵੈਦਿਕ ਜਿਹੜੇ ਡਾਕਟਰ ਨੇ ਦਾਅਵਾ ਕਰਦੇ ਆ ਕਿ ਕਾਲਾ ਮੋਤੀਆ ਠੀਕ ਹੋ ਜੂ ਜਾਂ ਚਿੱਟਾ ਮੋਤੀਆ ਠੀਕ ਹੋ ਜੂ ਜਾਂ ਅੱਖਾਂ ਦੀ ਨਿਗਾਹ ਵੱਧ ਜੂਗੀ, ਕੀ ਉਹ ਸਹੀ ਨੇ? ਲੋਕ ਉਹਨਾਂ ਤੋਂ ਵੀ ਦਵਾਈ ਲੈਂਦੇ ਆ?
ਵੈਸੇ ਹੋਮਿਓਪੈਥਿਕ ਤੇ ਆਯੁਰਵੈਦਿਕ, ਕਿਉਂਕਿ ਮੈਂ ਉਸ ਚੀਜ਼ ਬਾਰੇ ਪੜ੍ਹਾਈ ਨਹੀਂ ਕੀਤੀ ਹੈਗੀ ਹੈ, ਤਾਂ ਮੈਨੂੰ ਲੱਗਦਾ ਇਹ ਸਹੀ ਨਹੀਂ ਹੋਏਗਾ ਮੇਰਾ ਕੁਝ ਕਹਿਣਾ। ਬਟ ਜਿੰਨੀ ਕੁ ਵੀ ਆਪਾਂ ਐਲੋਪੈਥਿਕ ਮੈਡੀਕਲ ਐਜੂਕੇਸ਼ਨ ਦੇ ਵਿੱਚ ਜਿਹੜਾ ਸਾਇੰਟੀਫਿਕ ਤੌਰ ਤੇ ਉਹ ਗੱਲ ਇਹ ਹੈ ਕਿ ਚਿੱਟਾ ਮੋਤੀਆ ਕੀ ਹੈ, ਕੁਦਰਤ ਦਾ ਜਿਹੜਾ ਲੈਂਸ ਹੈਗਾ ਉਹਦੀ ਏਜਿੰਗ ਨੂੰ ਚਿੱਟਾ ਮੋਤੀਆ ਕਹਿੰਦੇ ਆ, ਜਿਹੜਾ ਕਿ ਆਪਾਂ ਉਹਨੂੰ ਪ੍ਰੀਵੈਂਟ ਕਰਕੇ ਉਹਨੂੰ ਬਲਾਈਂਡਨੈਸ ਨੂੰ ਠੀਕ ਕਰ ਸਕਦੇ ਆ। ਤਾਂ ਜਿਹੜੀ ਵੀ ਚੀਜ਼ ਇੱਕ ਫੇਥ ਦਾ ਵਿਸ਼ਾ ਹੈਗਾ, ਜੇ ਕੋਈ ਵੀ ਚੀਜ਼ ਬੰਦਾ ਇੱਕ ਦਵਾਈ ਦਿੰਦਾ ਹੈ, ਚਾਹੇ ਉਹ ਆਯੁਰਵੈਦਿਕ ਹੈ, ਹੋਮਿਓਪੈਥਿਕ ਵੀ ਹੈ, ਜੇ ਪੇਸ਼ੈਂਟ ਨੂੰ ਫੇਥ ਰਹਿੰਦਾ ਹੈਗਾ, ਜੇ ਏਜਿੰਗ ਡਿਲੇ ਹੋ ਜਾਂਦੀ ਹੈ, ਸ਼ਾਇਦ ਉਹਨੂੰ ਲੱਗਦਾ ਹੈ ਕਿ ਬਈ ਦਵਾਈ ਕੰਮ ਕਰ ਗਈ। ਬਟ ਅੱਜ ਤੱਕ ਇਦਾਂ ਦਾ ਕੋਈ ਹੋਰ ਮੈਡੀਕੇਸ਼ਨ ਵਗੈਰਾ ਜਾਂ ਟੌਪੀਕਲ ਡ੍ਰੌਪਸ ਨਹੀਂ ਹੈਗੀਆਂ ਜਿਹੜੀ ਕਿ ਏਜਿੰਗ ਨੂੰ ਪ੍ਰੀਵੈਂਟ ਕਰਦੀਆਂ। ਹਾਲਾਂਕਿ ਜਿਹੜੇ ਆਪਣੀ ਡਾਈਟ ਹੈਗੀ ਹੈ, ਉਹ ਜ਼ਰੂਰ ਇੰਪੋਰਟੈਂਟ ਹੈਗੀ ਹੈ, ਜਿਹੜੀ ਕਿ ਏਜਿੰਗ ਨੂੰ ਰਿਵਰਸ ਕਰਦੀ ਹੈਗੀ ਹੈ ਜਾਂ ਉਹਨੂੰ ਥੋੜਾ ਸਟਾਪ ਕਰਦੀ ਹੈ।
ਡਾਈਟ ਕੀ ਹੋਣੀ ਚਾਹੀਦੀ ਹੈ ਆਈਜ਼ ਦੇ ਲਈ ਕਿ ਨਿਗਾਹ ਨਾ ਘਟੇ?
ਐਂਟੀਆਕਸੀਡੈਂਟ ਰਿਚ ਡਾਈਟ ਜੇ ਆਪਾਂ ਖਾਂਦੇ ਆ, ਉਹਦੇ ਵਿੱਚ ਸਾਨੂੰ ਪਰਦੇ ਲਈ ਵੀ ਫਾਇਦਾ ਰਹਿੰਦਾ ਹੈ ਤੇ ਸਾਡੇ ਜਿਹੜੀ ਏਜਿੰਗ ਹੈਗੀ ਆ ਆਪਣੀ ਲੈਂਸ ਦੀ, ਉਹ ਵੀ ਥੋੜੀ ਡਿਲੇ ਹੁੰਦੀ ਹੈ।
ਕਿਸ ਤਰ੍ਹਾਂ ਦੀ ਡਾਈਟ ਕਹਿੰਦੇ ਜਾਂ ਕੋਈ ਮਲਟੀ ਵਿਟਾਮਿਨ ਜਾਂ ਕਿਸ ਤਰ੍ਹਾਂ?
ਵਿਟਾਮਿਨ ਏ ਅੱਛਾ ਹੈਗਾ, ਵਿਟਾਮਿਨ ਏ, ਸੀ ਤੇ ਈ ਰਿਚ ਡਾਈਟ ਹੋਵੇ, ਤੇ ਐਂਟੀਆਕਸੀਡੈਂਟਸ ਦੇ ਵਿੱਚ ਜਿਵੇਂ ਓਮੇਗਾ 3 ਐਸਿਡ ਜਿਹੜੇ ਹੁੰਦੇ ਨੇ, ਉਹ ਆਪਾਂ ਲੈ ਸਕਦੇ ਆ ਡਾਈਟ ਦੇ ਵਿੱਚ। ਜਿਹੜੀ ਨੈਚੁਰਲ ਡਾਈਟ ਹੈ, ਉਹਨੂੰ ਕੋਈ ਹੋਰ ਰਿਪਲੇਸ ਕਰ ਨਹੀਂ ਸਕਦਾ। ਸੋ ਮੇਰਾ ਇਹੀ ਅਪੀਲ ਹੈ, ਜਿਹੜੀ ਨੈਚੁਰਲ ਚੀਜ਼ ਹੈਗੀ ਆ, ਆਪਾਂ ਉਹ ਆਰਗੈਨਿਕ ਵੈਜੀਟੇਬਲਸ ਤੇ ਫਰੂਟਸ ਤੋਂ ਹੀ ਲਈਏ ਤਾਂ ਜ਼ਿਆਦਾ ਬੈਟਰ ਹੈ।
ਤੇ ਅੱਖਾਂ ਦੀ ਜਾਂਚ ਕਿੰਨੇ ਸਮੇਂ ਬਾਅਦ ਕਰਾਉਣੀ ਚਾਹੀਦੀ ਹੈ?
40 ਸਾਲ ਤੋਂ ਬਾਅਦ ਹਰ ਸਾਲ ਇੱਕ ਵਾਰੀ ਜ਼ਰੂਰ, ਇੱਕ ਵਾਰੀ ਨਿਗਾਹ ਤੇ ਅੱਖਾਂ ਦੇ ਪ੍ਰੈਸ਼ਰ, ਇਹ ਦੋ ਚੀਜ਼ਾਂ ਨਾਲ ਆਪਣੀ ਚਿੱਟਾ ਮੋਤੀਆ ਪਲੱਸ ਕਾਲਾ ਮੋਤੀਆ, ਇਹ ਦੋਨੋਂ ਚੀਜ਼ਾਂ ਅਵੋਇਡ ਹੋ ਜਾਂਦੀਆਂ ਨੇ। So once a year, not a bad thing.
ਅੱਜ ਕੱਲ੍ਹ ਤਾਂ ਜਿਹੜੀਆਂ ਐਨਕਾਂ ਦੀਆਂ ਦੁਕਾਨਾਂ, ਉੱਤੇ ਵੀ ਜਾਂਚ ਹੋਣ ਲੱਗੀ। ਕੀ ਜਾਂਚ ਉੱਥੋਂ ਕਰਾਉਣੀ ਚਾਹੀਦੀ ਹੈ ਜਾਂ ਸਪੈਸ਼ਲ ਜਿਹੜੇ ਡਾਕਟਰ ਨੇ ਉੱਥੋਂ ਕਰਾਉਣੀ ਚਾਹੀਦੀ ਹੈ?
ਮੈਨੂੰ ਲੱਗਦਾ ਕਿ ਜਿਹੜੀਆਂ ਵੀ ਆਪਟੀਕਲ ਸ਼ਾਪਸ ਹੈਗੀਆਂ ਨੇ, ਇਹ ਇੱਕ ਬ੍ਰਿਜਿੰਗ ਗੈਪ ਹੈਗਾ ਬਿਟਵੀਨ ਡਾਕਟਰ ਤੇ ਇੱਕ ਨਾਰਮਲ ਪੋਪੂਲੇਸ਼ਨ ਦੇ। ਐਟਲੀਸਟ ਸਾਨੂੰ ਉੱਥੇ ਸਕਰੀਨਿੰਗ ਹੋ ਜਾਂਦੀ ਹੈ ਕਿ ਕੀ ਅੱਖਾਂ ਦੀ ਨਿਗਾਹ ਜ਼ਿਆਦਾ ਤਾਂ ਨਹੀਂ ਡਾਊਨ, ਕੀ ਪ੍ਰੈਸ਼ਰ ਤਾਂ ਨਹੀਂ ਜ਼ਿਆਦਾ। ਤਾਂ ਉਹ ਇੱਕ ਤਰ੍ਹਾਂ ਦੇ ਉਹਨਾਂ ਨੂੰ ਸਗੋਂ ਨਾਲ ਲੈ ਕੇ ਉਹਨਾਂ ਨੂੰ ਸਕਰੀਨਿੰਗ ਏਰੀਆਜ਼ ਬਣਾ ਸਕਦੇ ਆ ਤੇ ਉਹ ਜਲਦੀ ਮਰੀਜ਼ ਨੂੰ ਫੜਦੇ ਨੇ, ਕਿਉਂਕਿ ਕਈ ਵਾਰੀ ਸਾਰੇ ਮਰੀਜ਼ ਨਹੀਂ ਹਸਪੀਟਲ ਪਹੁੰਚਦੇ ਹੈਗੇ। ਤਾਂ ਮੈਂ ਤਾਂ ਇਸ ਚੀਜ਼ ਨੂੰ ਪੋਜ਼ਿਟਿਵ ਸੋਚਦਾ ਕਿ ਜਿਹੜੇ ਦੁਕਾਨਾਂ ਤੇ ਵੀ ਜੇ ਬੈਠੇ ਨੇ, ਉਹ ਸਾਡੇ ਇੱਕ ਤਰ੍ਹਾਂ ਦੇ ਹੱਥ ਹੈਗੇ ਨੇ, ਜਿਹੜੇ ਕਿ ਨਿਗਾਹ ਪਲੱਸ ਪ੍ਰੈਸ਼ਰ, ਇਹ ਦੋਨੋਂ ਚੀਜ਼ਾਂ ਨੂੰ ਸਾਡੇ ਤੱਕ ਪਹੁੰਚਾਉਂਦੇ ਨੇ ਜਲਦੀ। ਤਾਂ ਇਹ ਮੇਰਾ ਨਜ਼ਰੀਆ ਹੈ ਇਹਦਾ।
ਤੇ ਖਰਚਾ ਕਿੰਨਾ ਕੁ ਆ ਜਾਂਦਾ ਜੀ ਪ੍ਰਾਈਵੇਟ ਹਸਪੀਟਲ ਤੇ ਜੇ ਸ਼ੰਕਰਾ ਆਈ ਹਸਪੀਟਲ ਤੇ ਆਪਰੇਸ਼ਨ ਕਰਾਉਣਾ?
ਸ਼ੰਕਰਾ ਇੱਕ ਚੈਰੀਟੇਬਲ ਟਰਸਟ ਹਸਪੀਟਲ ਹੈ, ਜਿਹੜਾ ਕਿ ਸੇਵਾ ਭਾਵਨਾ ਨਾਲ ਲਗਭਗ 80% ਮਰੀਜ਼ ਉਹ ਫ੍ਰੀ ਕਰਨ ਦੇ ਆਪਣੇ ਮਿਸ਼ਨ ਦੇ ਨਾਲ ਨਿਕਲਿਆ, ਜਿਹੜਾ ਕਿ ਪੈਨ ਇੰਡੀਆ ਬਹੁਤ ਅੱਛਾ ਕਰ ਰਿਹਾ। ਲਗਭਗ ਹਰ ਸਟੇਟ ਦੇ ਵਿੱਚ ਇਹਨਾਂ ਦਾ ਹਸਪੀਟਲ ਹੈ ਤੇ ਆਪਣੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਨੇ ਸਹਿਯੋਗ ਮੰਗਦੀਆਂ ਨੇ, ਸ਼ੰਕਰਾ ਹਮੇਸ਼ਾ ਅੱਗੇ ਆ ਕੇ ਨਿਸ਼ੁਲਕ ਸੇਵਾ ਚਿੱਟੇ ਮੋਤੀਆ ਦੇ ਰਹੀ ਤਾਂ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ। ਪਲੱਸ ਹੁਣ ਆਪਾਂ ਜਿਹੜੀ ਪੁਤਲੀ ਰੋਗ ਦੇ ਵੀ ਜਿਹੜੇ ਮੁਹਿੰਮ ਸ਼ੁਰੂ ਕੀਤੀ ਹੈ, ਜਿਨ੍ਹਾਂ ਦੀ ਪੁਤਲੀ ਕਰਕੇ ਚਿੱਟਾਪਨ ਆ ਜਾਂਦਾ ਹੈਗਾ, ਉਹਨੂੰ ਵੀ ਖਤਮ ਕਰਨ ਦਾ ਬੀੜਾ ਹੁਣ ਸ਼ੰਕਰਾ ਨੇ ਚੱਕਿਆ ਹੈ। ਤਾਂ ਮੈਨੂੰ ਲੱਗਦਾ ਪੰਜਾਬ ਨੂੰ, ਪੰਜਾਬ ਵਾਸੀ ਕੀ ਜਿਹੜੇ ਵੀ ਆਉਣਾ ਚਾਹਣ, ਹਮੇਸ਼ਾ ਸ਼ੰਕਰਾ ਤੋਂ ਤੁਸੀਂ ਕਰ ਸਕਦੇ ਹੋ ਇਲਾਜ, ਤੁਹਾਨੂੰ ਬੈਸਟ ਮਿਲੇਗਾ।
ਹੁਣ ਤੱਕ ਇਹ ਟਰਸਟ ਨੇ ਕਿੰਨੇ ਕੁ ਮਤਲਬ ਦੀ ਕੈਂਪ ਲਗਾ ਚੁੱਕੀ ਹੈ ਟਰਸਟ?
ਜਿੰਨਾ ਕੁ ਮੈਨੂੰ ਲੱਗਦਾ ਹੈ, ਇੱਕ ਮਹੀਨੇ 'ਚ ਲਗਭਗ 35 ਤੋਂ 40 ਕੈਂਪ ਸਾਡੇ ਹਰ ਮਹੀਨੇ ਦੇ ਹੁੰਦੇ ਨੇ। ਤਾਂ ਮੈਨੂੰ ਲੱਗਦਾ ਮਹੀਨੇ ਦੇ ਵਿੱਚ 2 ਤੋਂ 2,500 ਆਪਾਂ ਮੁਫਤ ਸਰਜਰੀ ਕਰਦੇ ਹੀ ਕਰਦੇ ਆ ਪੰਜਾਬ 'ਚ।
ਆਲ ਪੰਜਾਬ ਜਾਂ other state?
All Punjab. Other states ਦੇ ਵਿੱਚ ਟੋਟਲ 14 ਹਸਪਤਾਲ ਨੇ ਇਹਨਾਂ ਦੇ ਹਰ ਸਟੇਟ ਦੇ ਵਿੱਚ, ਤਾਂ ਹਰੇਕ ਪਾਸੇ 80% ਫ੍ਰੀ ਸਰਜਰੀਜ਼ ਹੈ ਤੇ 20% ਜਿਹੜਾ ਕਿ ਜੇ ਕੋਈ ਦੂਜੀ ਵੀ ਸਰਜਰੀ ਕਰਾਂਦਾ ਹੈ, ਉਹ ਇਹਨੂੰ ਸਪੋਰਟ ਕਰਦੀ ਹੈ ਇਸ ਮਿਸ਼ਨ ਨੂੰ।
ਅਗਰ ਕੋਈ ਬਾਹਰੋਂ ਪੰਜਾਬ ਦੇ ਵਿੱਚ ਆਂਦਾ ਟੈਸਟ ਕਰਾਉਣ ਵਾਸਤੇ, ਤਾਂ ਉਹਨਾਂ ਲਈ ਵੀ ਫ੍ਰੀ ਐਨਜੀਓ ਕਰੂਗੀ ਇਹ ਟੈਸਟ?
ਬਿਲਕੁਲ, ਕੈਟਰੈਕਟ ਸਰਜਰੀ ਫ੍ਰੀ ਹੈ।
ਕੋਈ ਆਧਾਰ ਕਾਰਡ ਦਾ ਕੋਈ ਇਸ਼ੂ ਤਾਂ ਨਹੀਂ ਆਉਂਦਾ ਉਹਦੇ ਵਿੱਚ?
ਆਧਾਰ ਕਾਰਡ ਇੱਕ ਲੋੜ ਪੈਂਦੀ ਹੈਗੀ ਹੈ, ਬਟ ਉਹ ਕਦੇ ਮਨਾ ਨਹੀਂ ਕਰਦੇ ਹੈਗੇ।
ਆਯੁਸ਼ਮਾਨ ਕਾਰਡ ਤੇ ਵੀ ਹੁੰਦੇ?
ਆਯੁਸ਼ਮਾਨ ਕਾਰਡ ਦਾ ਨਹੀਂ ਹੈਗਾ, ਉਹ ਥੋੜਾ ਅਥਾਰਟੇਟਿਵ ਉਹਦਾ ਆਨਸਰ ਹੈ। I think I'm not the right person to comment on ਉਹਦਾ ਆਯੁਸ਼ਮਾਨ ਕਾਰਡ। ਉਹ ਗਵਰਨਮੈਂਟ ਜੇ ਅਲਾਉ ਕਰਦੀ ਹੈ ਤੇ ਕੈਟਰੈਕਟ ਸਰਜਰੀ ਆਯੁਸ਼ਮਾਨ ਕਾਰਡ 'ਚ ਵੀ ਹੁੰਦੀ ਹੈ।
ਹਸਪੀਟਲ ਕਿਵੇਂ ਚੂਜ਼ ਕਰਨਾ ਚਾਹੀਦਾ? ਜਗ੍ਹਾ ਜਗ੍ਹਾ ਹਸਪੀਟਲ ਨੇ, ਹਰੇਕ ਆਪਣੇ ਆਪ ਨੂੰ ਬਿਹਤਰ ਕਹਿੰਦਾ, ਕੋਈ ਬੰਬੇ ਤੋਂ ਆ, ਕੋਈ ਕਲਕੱਤੇ ਤੋਂ ਮਸ਼ੀਨਰੀ ਹੈ, ਕੋਈ ਬਾਹਰੋਂ ਮਸ਼ੀਨਰੀ ਲੈ ਕੇ ਆਇਆ ਜਰਮਨ ਤੋਂ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਹਸਪੀਟਲ ਦੇ ਵਿੱਚ ਜਦੋਂ ਆਪਾਂ ਚੂਜ਼ ਕਰਨਾ, ਕਿੱਥੋਂ ਆਪਰੇਸ਼ਨ ਕਰਾਈਏ?
ਸਰਜਨ ਦਾ ਐਕਸਪਰਟਿਜ਼ ਜ਼ਰੂਰ ਮੈਟਰ ਕਰਦਾ ਹੈ, ਕਿੱਥੋਂ ਪੜ੍ਹਾਈ ਕੀਤੀ ਉਹ ਵੀ ਮੈਟਰ ਕਰਦਾ ਹੈ। ਬਟ ਪ੍ਰੋਬਲਮ ਕੀ ਹੈਗਾ ਕਿ ਅੱਖਾਂ ਦੇ ਜਿਹੜਾ ਸਾਰੇ ਸਰਜਰੀਜ਼ ਹੈਗੀਆਂ ਨੇ, ਸਾਰੇ ਮਸ਼ੀਨ ਓਰੀਐਂਟਡ ਕਾਫੀ ਹੈਗੀਆਂ ਨੇ, ਤੇ ਲੇਟੈਸਟ ਟੈਕਨੋਲੋਜੀ, ਲੇਜ਼ਰਸ, ਇਹ ਰੋਜ਼ ਇਨਵੈਂਸ਼ਨਸ ਆਉਂਦੀਆਂ ਨੇ, ਤਾਂ ਜਿਹੜਾ ਲੇਟੈਸਟ ਚੀਜ਼ ਜਿਹੜਾ ਚਲਾਉਂਦਾ ਹੈ, I think that is the best person.
ਜਿਵੇਂ ਐਨਕਾਂ ਦੀਆਂ ਦੁਕਾਨਾਂ ਤੇ ਵੀ ਡਾਕਟਰ ਆ ਕੇ ਬੈਠਦੇ ਆ, ਇੱਕ ਦਿਨ ਸੰਡੇ ਦਾ ਮੰਨ ਲਓ ਜਾਂ ਹਫ਼ਤੇ 'ਚ ਇੱਕ ਦਿਨ, ਉਹ ਆ ਕੇ ਕਹਿੰਦੇ ਆ ਵੀ ਇੱਥੇ ਤੁਸੀਂ ਪੇਸ਼ੈਂਟ ਦੱਸੋ, ਆਪਰੇਸ਼ਨ ਉਹ ਕਰਦੇ ਆ, ਫਿਰ ਉੱਥੇ ਹੀ ਬੈਠ। ਕਿਵੇਂ ਦੇਖਦੇ ਹੋ?
ਸਾਰੇ ਮੇਰਾ ਉਹੀ ਕਹਿਣਾ ਕਿ ਹਰ ਬੰਦਾ ਹਰ ਜਗ੍ਹਾ ਹਸਪੀਟਲ ਤੇ ਨਹੀਂ ਪਹੁੰਚ ਸਕਦਾ ਹੈਗਾ, ਕਿਉਂਕਿ ਆਈ ਸਰਜਨ ਘੱਟ ਨੇ, ਮਰੀਜ਼ ਜ਼ਿਆਦਾ ਨੇ। ਤਾਂ ਮੈਨੂੰ ਲੱਗਦਾ ਸਾਰੇ ਆਈ ਸਰਜਨਸ ਦਾ ਇਹ ਸ਼ਾਇਦ ਡਿਊਟੀ ਬਣਦੀ ਹੈ ਕਿ ਇਹ ਨੋਬਲ ਕਾਜ਼ ਦੇ ਵਿੱਚ ਜੇ ਤੁਹਾਨੂੰ ਰੂਟ ਥੱਲੇ ਗ੍ਰਾਸ ਰੂਟ ਲੈਵਲ ਤੇ ਵੀ ਜਾਣਾ ਪਵੇ, ਥੱਲੇ ਤੱਕ ਵੀ ਉਤਰਨਾ ਪਵੇ ਤੇ ਉਤਰਨਾ ਚਾਹੀਦਾ ਹੈ। ਸਾਰੇ ਮਰੀਜ਼ ਤੁਹਾਡੇ ਕੋਲ ਨਹੀਂ ਆ ਸਕਦੇ, ਮਗਰ ਇੱਕ ਡਾਕਟਰ ਤਾਂ 100 ਤੱਕ ਪਹੁੰਚ ਸਕਦਾ ਹੈ। ਤੁਸੀਂ ਇਹ ਵੀ ਸੋਚ ਸਕਦੇ ਹੋ ਕਿ ਅੱਜ ਜੇ ਅਸੀਂ ਵੀ ਇੱਥੇ ਆਏ ਹਾਂ, ਅੱਜ 250 ਬੰਦੇ ਨਾਲ ਮੁਲਾਕਾਤ ਹੋਈ ਹੈ ਕਿ ਨਹੀਂ ਹੋਈ ਹੈ? ਹੁਣ ਇਹ 250 ਸਾਰਾ ਤਾਂ ਨਹੀਂ ਹਸਪੀਟਲ ਆ ਸਕਦਾ ਸੀਗਾ। ਤਾਂ ਮੈਨੂੰ ਲੱਗਦਾ ਇਹ ਬਹੁਤ ਜ਼ਰੂਰੀ ਪਾਰਟ ਹੈਗਾ ਕਿ ਤੁਸੀਂ ਥੱਲੇ ਉਤਰੋ, ਕੁਰਸੀਆਂ ਤੋਂ ਉਤਰਨਾ ਪਏਗਾ। ਤਾਂ ਇਸੇ ਕਰਕੇ ਮੈਂ ਤਾਂ ਇਹੀ ਕਹਿੰਦਾ, ਮੈਂ ਇਸੇ ਕਰਕੇ ਆਈ ਸਰਜਨ ਬਣਿਆ ਸੀ, ਕਿਉਂਕਿ ਜੇ ਕਿਸੇ ਨੂੰ ਤੁਸੀਂ ਨਿਗਾਹ ਗਿਫਟ ਦਿੰਦੇ ਹੋ, that is the best gift of life. ਤੇ ਬਜ਼ੁਰਗਾਂ ਦੀ ਸੇਵਾ ਸਭ ਤੋਂ ਉੱਚੀ ਸੇਵਾ।
ਇਹੀ ਮਿਸ਼ਨ ਲੈ ਕੇ ਚੱਲੇ।
ਇਹੀ ਮਿਸ਼ਨ ਹੈ ਜੀ ਜ਼ਿੰਦਗੀ ਦਾ।
ਸਰ, ਜਿਵੇਂ ਕਿ ਮੈਂ ਦੇਖਦਾ ਅਗਰ ਆਪਾਂ ਸ਼ਾਪ ਤੇ ਜਾਂਦੇ ਆ ਤਾਂ ਉਹ ਮਸ਼ੀਨ ਨਾਲ ਹੀ ਚੈੱਕ ਕਰਦੇ ਆ, ਤੇ ਅੱਜ ਮੈਂ ਉਰੇ ਦੇਖਿਆ ਜਿਵੇਂ ਮੈਂ ਮਤਲਬ ਵਿਦਆਊਟ ਮਸ਼ੀਨ ਚੈੱਕ ਕਰ ਰਹੇ ਨੇ।
ਜੀ ਜੀ ਜੀ
ਇਹਦਾ ਕੋਈ ਰੀਜ਼ਨ ਜਾਂ ਫਿਰ ਸੇਮ?
ਹਰੇਕ ਚੀਜ਼ ਦਾ ਇੱਕ ਆਪਣਾ ਮੁੱਦਾ ਕੀ ਹੈ। ਆਪਣਾ ਇੱਥੇ ਮੁੱਦਾ ਸੀ ਸਕਰੀਨਿੰਗ ਕੈਂਪ ਲਗਾਓ, ਚਿੱਟਾ ਮੋਤੀਆ ਸਕਰੀਨ ਕਰੋ, ਹੈਨਾ? ਜਿਹੜਾ ਆਪਣਾ ਮਸ਼ੀਨ ਤੇ ਜਿਹੜੀ ਆਪਟੀਕਲ ਸ਼ਾਪ ਤੇ ਹੁੰਦੀ ਹੈ, ਉਹਨੇ ਪਾਵਰਸ ਦੇਣੀਆਂ ਹੈਗੀਆਂ ਨੇ, ਤਾਂ ਉਹ ਪੋਪੂਲੇਸ਼ਨ ਅਲੱਗ ਹੈਗੀ ਹੈ। ਤਾਂ ਇਹ ਚੀਜ਼ ਆਪਾਂ ਇੱਥੇ ਬਿਨਾਂ ਮਸ਼ੀਨ ਦੇ ਵੀ ਕਰ ਸਕਦੇ ਹਾਂ। ਆਪਾਂ ਚਿੱਟਾ ਮੋਤੀਆ ਸਕਰੀਨ ਕਰ ਸਕਦੇ ਹਾਂ, ਆਪਾਂ ਕਾਲੇ ਮੋਤੀਏ ਦੇ ਮਰੀਜ਼ ਕੱਢ ਸਕਦੇ ਹਾਂ, ਆਪਾਂ ਪੁਤਲੀ ਦੇ ਰੋਗ ਵੀ ਕੱਢ ਸਕਦੇ ਹਾਂ। ਤਾਂ ਸਕਰੀਨਿੰਗ ਕੈਂਪ ਅਲੱਗ ਚੀਜ਼ ਹੋਈ, ਜਿਹੜੀ ਆਪਾਂ ਆਪਟੀਕਲ ਸ਼ਾਪ ਤੇ ਹੈ ਉਹ ਮਸ਼ੀਨ ਰਾਹੀਂ ਆਪਾਂ ਨੂੰ ਐਟਲੀਸਟ ਪਾਵਰਸ ਅੱਛੀਆਂ ਮਿਲ ਜਾਂਦੀਆਂ ਨੇ।
ਤੇ ਜਦੋਂ ਬੰਦਾ ਆਪਣੇ ਸਵਾਸ ਪੂਰੇ ਕਰ ਦਿੰਦਾ, ਕਿੰਨੀ ਦੇਰ 'ਚ ਆਪਣੀ ਜਿਹੜੀਆਂ ਆਈਜ਼ ਡੋਨੇਟ ਕਰ ਦਿੰਦਾ, ਕੀ ਪ੍ਰੋਸੀਜਰ ਹੈ?
ਜੀ, ਲਗਭਗ ਗਰਮੀਆਂ ਦੇ ਵਿੱਚ 4 ਘੰਟੇ ਦੇ ਭੀਤਰ ਭੀਤਰ ਜਦੋਂ ਕੋਈ ਸਵਾਸ ਪੂਰੇ ਹੁੰਦੇ ਨੇ, ਜੇ ਪਰਿਵਾਰ ਸਾਨੂੰ ਸੱਦਦਾ ਹੈ, ਆਈ ਬੈਂਕ ਤੋਂ ਇੱਕ ਗਰੀਫ ਟੀਮ ਤੁਹਾਡੇ ਕੋਲ ਪਹੁੰਚ ਜਾਂਦੀ ਹੈ ਪ੍ਰੈਮਿਸਿਸ ਤੱਕ। 4 ਘੰਟੇ ਗਰਮੀਆਂ 'ਚ ਤੇ ਨਾਟ ਮੋਰ ਦੈਨ 6 ਘੰਟੇ ਸਰਦੀਆਂ ਦੇ ਵਿੱਚ ਜੇ ਉਹ ਡੋਨੇਸ਼ਨ ਹੁੰਦੀ ਹੈ, ਤਾਂ ਅਸੀਂ ਆਪਣੇ ਪ੍ਰੀਜ਼ਰਵੇਟਿਵ ਜੋ ਵੀ ਉਹਦੇ ਮਟੀਰੀਅਲ ਹੁੰਦੇ, ਉਹਦੇ 'ਚ ਆਪਾਂ ਪ੍ਰੀਜ਼ਰਵ ਕਰ ਸਕਦੇ ਹਾਂ। ਇੱਕ ਟੀਮ ਰਵਾਨਾ ਹੁੰਦੀ ਹੈ ਪੁਤਲੀ ਲੈਣ ਵਾਸਤੇ, ਅੱਖਾਂ ਲੈਣ ਵਾਸਤੇ, ਦੂਜੀ ਟੀਮ ਨਾਲ ਹੀ ਜਿਹੜੇ ਵੇਟਿੰਗ ਲਿਸਟ ਦੇ ਵਿੱਚ ਹੁੰਦੇ ਨੇ ਬੰਦੇ, ਉਹਨਾਂ ਨੂੰ ਸੱਦ ਲੈਂਦੀ ਹੈ। ਤਾਂ ਵਿਦਇਨ 48 ਆਵਰਸ, 24 ਟੂ 48 ਆਵਰਸ ਆਪਣਾ ਕੋਸ਼ਿਸ਼ ਰਹਿੰਦੀ ਹੈ ਕਿ ਨੈਕਸਟ ਬੰਦੇ ਜਿਹੜੇ ਬੈਨੀਫੀਸ਼ੀਅਰੀਜ਼ ਨੇ ਵੇਟਿੰਗ ਲਿਸਟ ਦੇ ਵਿੱਚ, ਉਹਨਾਂ ਨੂੰ ਟ੍ਰਾਂਸਪਲਾਂਟ ਕਰ ਦਿੱਤਾ ਜਾਵੇ।
ਬੈਨੀਫੀਸ਼ੀਅਰੀ ਦਾ ਉਹਦਾ ਕੋਈ ਉਸ ਟਾਈਮ ਖਰਚਾ ਕਿੰਨਾ ਹੋਊਗਾ?
ਬੈਨੀਫੀਸ਼ੀਅਰੀ ਦਾ ਨਿਸ਼ੁਲਕ ਸੇਵਾ ਸ਼ੰਕਰਾ ਕਰ ਰਿਹਾ ਹੈਗਾ। ਉਹ ਸਾਰੇ ਜਿਹੜੇ ਵੀ ਤੁਸੀਂ ਕਾਰਡ ਬਾਰੇ ਵੀ ਪੁੱਛ ਰਹੇ ਸੀ, ਉਹ ਸਾਰੇ ਉੱਥੇ ਉਪਲਬਧ ਨੇ। ਤਾਂ ਆਪਣੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਸਾਰਿਆਂ ਨੂੰ ਨਿਸ਼ੁਲਕ ਸੇਵਾ ਪੁਤਲੀ ਟ੍ਰਾਂਸਪਲਾਂਟ ਦੀ ਵੀ ਪਹੁੰਚੇ।
ਸਾਰਿਆਂ ਨੂੰ ਡੋਨੇਟ ਕਰਨਾ ਚਾਹੀਦਾ ਇਹ?
ਬਿਲਕੁਲ, ਇਹੀ ਅਪੀਲ ਹੈ ਕਿ ਥੋੜੀ ਜਾਗਰੂਕਤਾ ਘੱਟ ਹੈ। ਹਾਲਾਂਕਿ ਆਪਾਂ ਜਿਸ ਜਿਸ ਧਰਤੀ ਤੇ ਖੜੇ ਆ, ਪੰਜਾਬੀ ਦੀ ਧਰਤੀ ਤੇ, ਪੰਜਾਬ 'ਚ ਖੜੇ ਆ, ਤਾਂ ਆਪਣੀ ਕੌਮ ਵੈਸੀ ਸੇਵਾ ਦਾ ਬਹੁਤ ਇੱਕ ਪ੍ਰਚਲਿਤ ਹੈ ਕਿ ਅਸੀਂ ਬਹੁਤ ਸੇਵਾ ਭਾਵਨਾ ਦੇ ਹਾਂ। ਤਾਂ ਮੈਨੂੰ ਲੱਗਦਾ ਕਿ ਤੁਹਾਡੇ ਰਾਹੀਂ ਇਹੀ ਮੈਂ ਕਹਿਣਾ ਚਾਹੁੰਦਾ ਕਿ ਐਟਲੀਸਟ ਅਸੀਂ ਆਪਣੀ ਪਲੇਜ ਕਰੀਏ ਅੱਖਾਂ, ਤਾਂ ਕਿ ਸਵਾਸ ਪੂਰੇ ਹੋਣ ਤੋਂ ਬਾਅਦ ਉਹ ਅੱਖ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਲੋੜਵੰਦ ਦੇ ਕੰਮ ਆਵੇ। ਤੇ ਸਾਡੀ ਬਹੁਤ ਜ਼ਿਆਦਾ ਸੁਪਰਸਟੀਸ਼ੀਅਸ ਬਲੀਫ ਨੇ ਕਿ ਸ਼ਾਇਦ ਜੇ ਮੈਂ ਅੱਖਾਂ ਡੋਨੇਟ ਕਰ ਦਾਂਗਾ, ਮੇਰਾ ਚਿਹਰਾ ਖਰਾਬ ਹੋ ਜਾਏਗਾ, ਜੇ ਮੇਰੇ ਲੈਂਸ ਪਏ ਹੋਏ ਨੇ, ਕੀ ਮੈਂ ਡੋਨੇਟ ਕਰ ਸਕਦਾ ਕਿ ਨਹੀਂ ਕਰ ਸਕਦਾ। ਸੋ ਐਸਾ ਕੁਝ ਵੀ ਨਹੀਂ ਹੈਗਾ। ਅਸੀਂ ਸਿਰਫ ਪੁਤਲੀ ਦਾ ਫਰੰਟ ਪਾਰਟ ਹੀ ਲੈਂਦੇ ਆ, ਕੋਈ ਚਿਹਰਾ ਡਿਸਫਿਗਰ ਨਹੀਂ ਹੁੰਦਾ, ਕੋਈ ਚੇਂਜ ਨਹੀਂ ਹੁੰਦਾ ਹੈਗਾ।
ਇਹ ਵੀ ਨਹੀਂ ਕਿ ਅਸੀਂ ਅਗਲੇ ਜਨਮ 'ਚ ਕੋਈ ਅੰਨੇ ਪੈਦਾ ਹੋਵਾਂਗੇ, ਇਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ। ਸਗੋਂ ਮੈਨੂੰ ਇਹ ਲੱਗਦਾ ਕਿ ਤੁਹਾਡੀ ਅੱਖਾਂ ਦੇ ਨਾਲ ਤੁਸੀਂ ਇੱਕ ਦੁਬਾਰਾ ਕਿਸੇ ਹੋਰ ਨੂੰ ਰੀਬੌਰਨ ਹੋ ਰਹੇ ਹੋ। ਤਾਂ ਇਹ ਮਿੱਥ ਹੈ ਸਾਰੀਆਂ, ਹੈ ਨਾ? ਜਦ ਤੁਸੀਂ ਅੱਖਾਂ ਕਿਸੇ ਨੂੰ ਡੋਨੇਟ ਕਰਦੇ ਹੋ, ਮੈਨੂੰ ਤਾਂ ਲੱਗਦਾ ਤੁਸੀਂ ਇਸ ਲਾਈਫ ਦੇ ਵਿੱਚ ਫਿਰ ਤੁਸੀਂ ਅੱਗੇ ਉਸ ਅੱਖਾਂ ਰਾਹੀਂ ਤੁਸੀਂ ਦੁਨੀਆ ਨੂੰ ਦੇਖਦੇ ਰਹੋਗੇ। ਤਾਂ ਆਈ ਡੋਨੇਸ਼ਨ ਮਸਟ ਹੈ, ਆਪਾਂ ਸਾਰਿਆਂ ਨੂੰ ਪਲੇਜ ਕਰਨੀਆਂ ਚਾਹੀਦੀਆਂ ਤਾਂ ਕਿਸੇ ਦੇ ਜ਼ਰੂਰ ਕੰਮ ਆਉਣਾ ਚਾਹੀਦਾ।
ਕਿਤੇ ਨਾ ਕਿਤੇ ਪੁਰਾਤਨ ਰੀਤੀ ਰਿਵਾਜ ਅੜਿੱਕਾ ਨਹੀਂ ਬਣਦੇ?
ਬਣਦੇ ਨੇ, ਇਸੇ ਕਰਕੇ ਅਵੇਅਰਨੈਸ ਤੁਹਾਡੇ ਮਾਧਿਅਮ ਰਾਹੀਂ ਇਸੇ ਕਰਕੇ ਭੇਜ ਰਿਹਾ ਜਿਹੜਾ ਤੁਸੀਂ ਸਵਾਲ ਪੁੱਛਿਆ ਜੀ।
ਇੱਕ ਜਜ਼ਬਾ NGO, ਅਸੀਂ ਉੱਥੇ ਸਮਰਾਲੇ ਵਰਕ ਕਰ ਰਹੇ ਹਾਂ।
ਤੇ ਜਿਹੜਾ ਕੈਂਪ ਲਾਇਆ ਗਿਆ ਯੂਥ ਵੱਲੋਂ, ਜਿਹੜਾ ਉਪਰਾਲਾ ਕੀਤਾ ਗਿਆ?
ਅੱਜ ਗੁਰਦੁਆਰਾ ਜੋ ਡੇਰੂ ਸਾਹਿਬ ਵਿਖੇ ਯੂਥ ਕਲੱਬ ਵੱਲੋਂ ਕੈਂਪ ਲਗਾਇਆ ਗਿਆ, ਜਿੱਥੇ ਚਿੱਟੇ ਮੋਤੀ ਦੇ ਆਪਰੇਸ਼ਨ ਤੇ ਹੋਰ ਮੈਡੀਕਲ ਜੋ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਤਕਰੀਬਨ 200 ਤੋਂ ਪਲੱਸ ਮਰੀਜ਼ਾਂ ਨੇ ਜੋ ਚੈੱਕਅਪ ਕਰਵਾਇਆ ਤੇ 40 ਦੇ ਕਰੀਬ ਮਰੀਜ਼ ਜੋ ਅੱਜ ਆਪਰੇਸ਼ਨ ਲਈ ਇੱਥੋਂ ਲੁਧਿਆਣੇ ਸ਼ੰਕਰਾ ਹਸਪੀਟਲ ਹੋ ਗਏ ਲੈ ਕੇ ਜਾ ਰਹੇ।
ਕਿਹੜੇ ਕਿਹੜੇ ਹਸਪੀਟਲ ਦੀਆਂ ਟੀਮਾਂ ਆਈਆਂ ਜੀ ਅੱਜ?
ਅੱਜ ਇੱਥੇ ਇੱਕ ਸ਼ੰਕਰਾ ਹਸਪੀਟਲ ਲੁਧਿਆਣਾ ਤੇ ਸਿਵਲ ਲੁਧਿਆਣਾ ਹਸਪੀਟਲ ਤੋਂ ਦੋ ਟੀਮਾਂ ਉਰੇ ਪਹੁੰਚੇ ਸੀ, ਜਿਨ੍ਹਾਂ ਨੇ ਅਲੱਗ-ਅਲੱਗ ਮਰੀਜ਼ ਚੈੱਕਅਪ ਕੀਤਾ ਤੇ ਜੇ ਚਿੱਟੇ ਮੋਤੀ ਦੇ ਆਪਰੇਸ਼ਨ ਨੇ ਉਹਨਾਂ ਦੇ ਫ੍ਰੀ ਆਪਰੇਸ਼ਨ ਕਰਾਉਣ ਲਈ ਟੀਮ ਇੱਥੋਂ 40 ਮਰੀਜ਼ਾਂ ਨੂੰ ਲੈ ਕੇ ਚੱਲੀ ਗਈ।
ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਮਰੀਜ਼ਾਂ ਦੇ ਠਹਿਰਨ ਦਾ ਤੇ ਉਹਨਾਂ ਦੇ ਆਉਣ ਜਾਣ ਦਾ?
ਮਰੀਜ਼ਾਂ ਦੇ ਆਉਣ ਜਾਣ ਦੇ ਬੱਸਾਂ ਵਗੈਰਾ ਕੀਤੀਆਂ ਗਈਆਂ ਤੇ ਠਹਿਰਨ ਦਾ ਉੱਥੇ ਪੂਰਾ ਇੰਤਜ਼ਾਮ ਕੀਤਾ ਗਿਆ ਤਾਂ ਜੋ ਮਰੀਜ਼ਾਂ ਨੂੰ ਕੋਈ ਵੀ ਤਕਲੀਫ ਨਾ ਆਵੇ। ਤੇ ਉਰੇ ਵੀ ਜੋ ਪੁਖਤਾ ਇੰਤਜ਼ਾਮ ਸੀਗੇ ਜੋ ਕੈਂਪ ਦੇ ਵਿੱਚ ਖਾਣ ਪੀਣ ਤੇ ਹਰੇਕ ਚੀਜ਼ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਯੂਥ ਵੱਲੋਂ ਵੀ।
ਹੋਰ ਵੀ ਕੈਂਪ ਲਾਏ ਜਾਂਦੇ ਇਸ ਤਰ੍ਹਾਂ ਦੇ?
ਹਾਂਜੀ, ਆਪਣੇ ਟੀਮ ਵੱਲੋਂ ਹਰੇਕ ਮਹੀਨੇ ਤੇ ਦੋ ਕੈਂਪ ਹੁੰਦੇ ਨੇ, ਜਿਵੇਂ ਪਿਛਲੇ ਹਫ਼ਤੇ ਸਮਰਾਲੇ ਕੈਂਪ ਸੀ। ਹਰੇਕ ਮਹੀਨੇ ਅਲੱਗ-ਅਲੱਗ ਜਗ੍ਹਾ ਤੇ ਜੋ ਚਿੱਟੇ ਮੋਤੀ ਆਪਰੇਸ਼ਨ ਵਾਸਤੇ ਅਲੱਗ-ਅਲੱਗ ਚੀਜ਼ਾਂ ਦੇ ਕੈਂਪ ਲਗਾਏ ਜਾਂਦੇ। ਇਸ ਦੇ ਨਾਲ ਨਾਲ ਜੋ NGO ਸਾਡੀ ਇੱਕ ਜਜ਼ਬਾ ਵੱਲੋਂ ਵੀਲ ਚੇਅਰਾਂ, ਟਰਾਈਸਾਈਕਲ, ਕੰਨਾਂ ਦੀਆਂ ਮਸ਼ੀਨਾਂ ਸੁਣਨ ਵਾਲੀਆਂ ਜਾਂ ਨਕਲੀ ਬਨਾਵਟੀ ਅੰਗਾਂ ਦੀ ਜੋ ਵੀ ਅਲੱਗ-ਅਲੱਗ ਥਾਵਾਂ 'ਤੇ ਕੈਂਪ ਲਗਾ ਕੇ ਜੋ ਸੇਵਾ ਕੀਤੀ ਜਾਂਦੀ।
ਕੀ ਮਿਸ਼ਨ ਲੈ ਕੇ ਚੱਲ ਰਹੇ ਹੋ?
ਸਾਡਾ ਇਹੀ ਮੇਨ ਮਿਸ਼ਨ ਆ ਵੀ ਜੋ ਜਿਹੜੇ ਨਸ਼ਿਆਂ ਤੋਂ ਖਿਲਾਫ ਜਿਹੜੇ ਨੌਜਵਾਨ ਨਸ਼ਿਆਂ ਕੰਨੀ ਨੇ, ਉਹ ਇੱਧਰ ਸੇਵਾ ਕੰਨੀ ਆਉਣ, ਤਾਂ ਜੋ ਕਿ ਜਿਹੜੇ ਆਪਣੇ ਲੋੜਵੰਦ ਨੇ ਉਹਨਾਂ ਦੀ ਸੇਵਾ ਕਰਕੇ ਚੰਗੇ ਰਾਹ ਤੇ ਇੱਕ ਚੰਗੀ
ਸਿੱਖੀ ਨਾਲ ਵੀ ਜੋੜਿਆ ਜਾਂਦਾ ਜਿਵੇਂ ਦਸਤਾਰਾਂ ਦੇ?
ਹਾਂਜੀ, ਆਪਣੀ ਜੇ ਸੰਸਥਾ ਵੱਲੋਂ ਸਿੱਖੀ ਨਾਲ ਜੋ ਦਸਤਾਰਾਂ ਦੇ ਮੌਕੇ ਸਿਖਲਾਈ ਕੈਂਪ ਲਾ ਕੇ ਤਾਂ ਜੋ ਬੱਚੇ ਜਿਹੜੇ ਪੱਗਾਂ ਬੰਨ੍ਹ ਸਕਣ, ਵਾਲ ਕੱਟਦੇ ਜਿਹੜੇ, ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਸਕੇ।
ਤੇ ਨਸ਼ਿਆਂ ਦੀ ਰੋਕਥਾਮ ਦੇ ਲਈ ਜੀ ਕਿਸ ਤਰ੍ਹਾਂ ਦਾ ਉਪਰਾਲਾ ਹੈ?
ਨਸ਼ਿਆਂ ਦੇ ਰੋਕਣ ਲਈ ਅਸੀਂ ਅਲੱਗ-ਅਲੱਗ ਜਿਹੜੇ ਮਰੀਜ਼ ਨੇ ਉਹਨਾਂ ਦਾ ਦਾਖਲ ਵੀ ਕਰਵਾ ਰਹੇ ਹਾਂ। ਕੱਲ੍ਹ ਵੀ ਅਸੀਂ ਰੈਲੀ ਕੱਢੀ ਨਸ਼ਿਆਂ ਖਿਲਾਫ, ਤੇ ਜਿੱਥੇ ਜਿੱਥੇ ਲੋੜ ਪੈਂਦੀ ਕੋਈ ਮਰੀਜ਼ ਹੁੰਦਾ, ਜਿਵੇਂ ਨਸ਼ੇ ਕਰਦੇ ਨੇ ਜਿਹੜੇ, ਉਹਨਾਂ ਜੋ ਇੰਤਜ਼ਾਮ ਜੋ ਸਮਝਾਇਆ ਜਾਂਦਾ, ਜਿੱਥੇ ਦਾਖਲ ਕਰਾਉਣ ਦਵਾਈ ਦੀ ਲੋੜ ਆ, ਉਹ ਦਵਾਈ ਵੀ ਦਵਾਈ ਜਾਂਦੀ। ਅਗਲੇ
ਕਿੰਨੇ ਲੋਕਾਂ ਨੂੰ ਇਹਦਾ ਲਾਭ ਮਿਲਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਨੇ ਦੱਸਿਆ ਹੀ ਆ ਜੀ, 200 ਪੇਸ਼ੈਂਟ ਚੈੱਕ ਕਰਵਾ ਗਿਆ ਜੀ ਨਿਗਾਹ ਤੇ 40 ਦੇ ਆਪਰੇਸ਼ਨ ਨੇ
ਜੀ। ਕਿਸ ਤਰ੍ਹਾਂ ਦੇਖਦੇ ਹੋ, ਇਹੋ ਜਿਹੇ ਕੈਂਪ ਹੋਰ ਵੀ ਲੱਗਣੇ ਚਾਹੀਦੇ?
ਹਾਂਜੀ, ਬਿਲਕੁਲ ਜ਼ਰੂਰੀ ਆ ਜੀ, ਇਹ ਬਹੁਤ ਜ਼ਿਆਦਾ ਜ਼ਰੂਰੀ ਕੈਂਪ ਲੱਗਣੇ ਚਾਹੀਦੇ ਨੇ। ਤਕਰੀਬਨ ਜਿਵੇਂ ਗਰੀਬ ਹੈਗੇ ਨੇ, ਘਰੋਂ ਮਾਂ-ਬਾਪ ਬੱਚੇ ਕਈ ਨਹੀਂ ਪੁੱਛਦੇ ਉਹਨਾਂ ਨੂੰ, ਤੇ ਬਾਬਾ ਜੀ ਰੇਰੂ ਸਾਹਿਬ ਵਾਲੇ ਉਹਨਾਂ ਦਾ ਕਰਤਾ ਧਰਤਾ ਕਰਦੇ ਨੇ। ਬਾਬਾ ਜੀ ਦਾ ਬਹੁਤ ਧੰਨਵਾਦ ਆ। ਤੇ ਹੈਪੀ ਆ ਵੀਰ ਕੈਲੇ ਆ ਤੇ ਵੀਰ ਸਮਰਾਲਿਓਂ, ਇਹ ਸਾਰਾ ਜਾਣੀ ਕਿ ਐਨਕਾਂ ਵੀ ਦੇ ਰਹੇ ਨੇ, ਬਲੱਡ ਕੈਂਪ ਵੀ ਲਾ ਰਹੇ ਨੇ ਤੇ ਸਾਰਾ ਉਪਰਾਲਾ ਵਧੀਆ ਕਰ ਰਹੇ ਨੇ ਜੀ। ਬਾਕੀ ਜਿੰਦੀ ਵੀਰ ਆਪਣਾ, ਇਹ ਵੀ ਬੜੀ ਸੇਵਾ ਕਰਦਾ ਜੀ।
ਇੱਕ ਇਸ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਇਹ ਜਿਹੜੇ ਕੈਂਪ ਲਾਉਣੇ ਚਾਹੀਦੇ ਆ?
ਹਾਂਜੀ, ਬਿਲਕੁਲ ਜੀ, ਬਿਲਕੁਲ। ਕੈਂਪ ਲਾਉਂਦੇ ਆ ਜੀ, ਪੰਚਾਇਤਾਂ ਵੀ ਲਾਉਂਦੀਆਂ ਨੇ ਪਿੰਡ ਦੀਆਂ ਤੇ ਲਾਉਣੇ ਵੀ ਜ਼ਰੂਰੀ ਨੇ। ਕਈ ਵਾਰ ਆਪਾਂ ਨੂੰ ਪਤਾ ਹੁੰਦਾ ਵੀ ਗਰੀਬ ਜਿਵੇਂ ਪੇਸ਼ੈਂਟ ਨੇ ਜੀ, ਉਹਨਾਂ ਦੇ ਬੱਚੇ ਨਹੀਂ ਪੁੱਛਦੇ, ਉਹਨਾਂ ਦੀ ਨਿਗਾਹ ਚਲੀ ਜਾਂਦੀ ਆ। ਇਹ ਤਾਂ ਬਹੁਤ ਵਧੀਆ ਉਪਰਾਲਾ ਜੀ, ਸਭ ਤੋਂ ਵੱਡਾ ਦਾਨ ਆ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਲਾਭ ਹੈ।
ਹਾਂਜੀ, ਯੂਥ ਵੱਲੋਂ ਜੀ ਕਿਸ ਤਰ੍ਹਾਂ ਦੀ ਸੇਵਾ ਕੀਤੀ ਗਈ ਅੱਜ?
ਅੱਜ ਯੂਥ ਵੱਲੋਂ ਜੀ ਜਿਵੇਂ ਅੱਖਾਂ ਦੇ ਫ੍ਰੀ ਚੈੱਕਅਪ ਨੇ, ਚਿੱਟੇ ਮੋਤੀ ਦੇ ਆਪਰੇਸ਼ਨ ਨੇ ਤੇ ਘੱਟ ਤੋਂ ਘੱਟ ਵੀ 200 ਪਲੱਸ ਉਹਦੇ ਪੇਸ਼ੈਂਟ ਆਇਆ ਤੇ 40 ਦੇ ਅਸੀਂ ਆਪਰੇਸ਼ਨ ਕਰਾ ਰਹੇ ਹਾਂ, ਟ੍ਰੀਟਮੈਂਟ।
ਕਿੰਨਾਂ ਦੀ ਯਾਦ 'ਚ ਕੈਂਪ ਲਾਇਆ ਗਿਆ?
ਇਹ ਮੇਰੇ ਫਾਦਰ ਸਾਹਿਬ ਸਰਦਾਰ ਰਜਿੰਦਰ ਸਿੰਘ ਦੀ ਯਾਦ ਵਿੱਚ ਸਭ।
ਇਹ ਹਰ ਸਾਲ ਲਾਇਆ?
ਹਾਂਜੀ, ਇਹ ਪਿਛਲੇ ਸਾਲ ਹੀ ਸਟਾਰਟ ਕੀਤਾ ਜੀ, ਐਤਕੀ ਦੂਜਾ ਸਾਡਾ ਕੈਂਪ ਸੀਗੇ। ਹਰ ਇੱਕ ਸਾਲ ਅਸੀਂ ਨਵੇਂ ਤੋਂ ਨਵਾਂ ਕੈਂਪ ਦੇਖਦੇ ਹਾਂ ਵੀ ਅਸੀਂ ਲਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਲੋੜਵੰਦ ਬੰਦਿਆਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਹੈ, ਉਹ ਪਰ ਅਸੀਂ ਪ੍ਰੋਵਾਈਡ ਕਰਾ ਦਈਏ। ਜਿਵੇਂ ਕੈਂਪ ਦੇ ਅੱਖਾਂ ਦਾ ਸੀ, ਕਿਵੇਂ ਚੈੱਕਅਪ ਦਾ ਸੀਗਾ। ਗਾਹਾਂ ਅਸੀਂ ਦੇਖਾਂ ਉਪਰਾਲਾ ਕਰਾਂਗੇ ਵੀ ਜਿਵੇਂ ਕੰਨਾਂ ਦੀਆਂ, ਜਿਨ੍ਹਾਂ ਨੂੰ ਕੰਨਾਂ ਤੋਂ ਨਹੀਂ ਸੁਣਦਾ, ਉਹਨਾਂ ਲਈ ਮਸ਼ੀਨਾਂ ਪ੍ਰੋਵਾਈਡ ਕਰਾਈਏ।
ਇਹ ਚਿਣਗ ਤੁਹਾਨੂੰ ਕਿੱਥੋਂ ਲੱਗੀ? ਪਿਤਾ ਜੀ ਵੀ ਇਸ ਤਰ੍ਹਾਂ ਸਮਾਜ ਸੇਵਾ?
ਹਾਂਜੀ, ਮੇਰੇ ਫਾਦਰ ਸਾਹਿਬ ਵੀ ਦੇਖੋ ਮਾੜਾ ਮੋਟਾ ਜਿਵੇਂ ਹੁੰਦੇ ਸੀਗੇ ਜੀ, ਲੋਕਾਂ ਦੇ ਮਾੜੇ ਮੋਟੇ ਕੰਮ ਹੁੰਦੇ ਸੀਗੇ, ਉਹ ਕਰਵਾ ਕਰਵਾ ਦਿੰਦੇ ਸੀ।
ਤੇ ਫਿਰ ਅੱਗੇ ਵੀ ਜਾਰੀ ਰਹਿਣਗੇ ਇਸ ਤਰ੍ਹਾਂ?
ਬਿਲਕੁਲ ਜੀ, ਬਿਲਕੁਲ, ਹਾਂਜੀ। ਜਿੱਥੇ ਸਾਨੂੰ ਲੋੜ ਆ ਜੀ, ਸਾਡੇ ਪ੍ਰਧਾਨ ਜੀ ਖੜੇ ਨੇ ਬਾਬਾ ਮੇਜਰ ਸਿੰਘ ਕਾਰ ਸਾਹਿਬ ਹਜੂਰ ਸਾਹਿਬ ਵਾਲੇ, ਉਹਨਾਂ ਦੇ ਸਹਿਯੋਗ ਨਾਲ ਸਾਡੇ ਅੰਤਰਜੋਤ ਸਮਰਾਲਾ ਜੀ ਉਹ ਪ੍ਰਧਾਨ ਨੇ ਤੇ ਸਾਡੇ ਕਲੱਬ ਵੱਲੋਂ ਜਿੱਥੇ ਵੀ ਸਾਨੂੰ ਲੋੜ ਹੁੰਦੀ ਆ, ਅਸੀਂ ਉਹ ਉੱਥੇ ਹੀ ਵੱਧ ਤੋਂ ਵੱਧ ਅਸੀਂ ਆਪਣਾ ਸਹਿਯੋਗ ਦਿੰਦੇ।